ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਭਾਜੀ, ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਬੰਟੀ ਕੁਮਾਰ ਜੀ।
ਠੀਕ ਹੈ ਜੀ।
ਦੁਕਾਨ ਦਾ ਨਾਮ ਧਰਮਪਾਲ ਮਟਕਾ ਵਾਲੀ kulfi.
ਠੀਕ ਹੈ ਵੀਰ ਜੀ। ਤੇ ਭਾਜੀ, ਕਿੰਨੀ ਪੁਰਾਣੀ ਸ਼ਾਪ ਜੀ ਆਪਣੀ?
ਇਹ ਘੱਟੋ ਘੱਟ ਬੋਲੇ 70 ਸਾਲ ਪੁਰਾਣੀ ਦੁਕਾਨ ਹੈ ਜੀ।
70 ਸਾਲ?
ਹਾਂਜੀ।
ਤੇ ਕਿੰਨਵੀਂ ਪੀੜ੍ਹੀ ਭਾਜੀ ਕੰਮ ਕਰਨੀ ਤੁਹਾਡੀ?
ਇਹ ਜੀ ਤੀਸਰੀ ਪੀੜ੍ਹੀ ਹੈ ਜੀ, ਇਹ ਚੌਥੀ ਪੀੜ੍ਹੀ ਹੈ, ਮੈਂ ਤੀਸਰੀ ਪੀੜ੍ਹੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਭਾਜੀ, ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਆਪਣੇ ਕੋਲ ਆਈਸਕ੍ਰੀਮ ਵਿੱਚ?
ਆਪਣੇ kulfi ਹੈ ਜੀ, ਮਟਰ ਵਾਲੀ kulfi.
ਅੱਛਾ ਜੀ।
ਸਿੰਪਲ kulfi ਔਰ ਕੇਸਰ ਡਰਾਈ ਫਰੂਟ kulfi.
ਠੀਕ ਹੈ ਜੀ। ਮੇਨ ਤੁਸੀਂ ਪਾਰਟੀ ਵਗੈਰਾ ਦਾ ਵੀ ਫੰਕਸ਼ਨ ਜੇ, ਕੈਟਰਿੰਗ ਵਗੈਰਾ ਕਰਦੇ ਜੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਤੇ ਆਈਸਕ੍ਰੀਮ ਭਾਜੀ ਆਪ ਤਿਆਰ ਕਰਦੇ ਜੇ?
ਬਿਲਕੁਲ ਆਪ ਤਿਆਰ ਕਰੀਦੀ ਹੈ ਜੀ, ਸਾਰਾ ਮਟੀਰੀਅਲ ਆਪ ਤਿਆਰ ਕਰੀਦਾ।
ਠੀਕ ਹੈ ਜੀ। ਤੇ ਕਰੀਏ ਭਾਜੀ ਤਿਆਰ ਇੱਕ?
ਬਿਲਕੁਲ, ਜ਼ਰੂਰ ਜੀ, ਜ਼ਰੂਰ।
ਹਾਂਜੀ, ਵਾਹ ਜੀ ਵਾਹ। ਤੇ ਕਿੰਨੀ ਕਪੈਸਿਟੀ ਹੈ ਜੀ, ਕਿੰਨੇ ਆ ਜਾਂਦੀਆਂ ਕੁਲਫੀਆਂ 'ਚ?
ਇਹ ਕਦੀ ਕੁਆਂਟੀਟੀ ਦਾ ਫਰਕ ਤੇ ਕਦੀ ਜ਼ਿਆਦਾ ਲੱਗਾ ਹੈਗਾ ਇਹਦਾ ਕਦੀ, ਤੇ ਘੱਟੋ ਘੱਟ ਵੀ 200-300 ਤੇ ਆ ਹੀ ਜਾਂਦੀ ਹੋਊਗੀ ਇਹਦੇ ਵਿੱਚ।
ਠੀਕ ਹੈ ਜੀ।
ਕਦੀ ਗਿਣ ਕੇ ਨਹੀਂ ਪਾਈ ਹੈਗੀ।
ਵਾਹ ਜੀ ਵਾਹ।
ਹਾਂਜੀ।
ਤੇ ਇਹਦੇ 'ਚ ਕੀ ਬਰਫ਼ ਪਾਉਂਦੇ ਜੀ ਨਾਲ ਇਹਦੇ?
ਬਰਫ਼ ਪੈਂਦੀ ਹੈ ਇਹ 'ਚ ਜੀ, ਲੂਣ ਪੈਂਦਾ। ਉਸ ਤੋਂ ਬਾਅਦ ਇਹ 'ਚ kulfi ਪਾ ਕੇ ਤੇ ਫਿਰ ਇਹਨੂੰ ਹਿਲਾਈ ਜਾਣਾ ਬਸ।
ਅੱਛਾ ਜੀ। ਇਹ ਮੈਲਟ ਨਹੀਂ ਹੁੰਦੀ ਆਪਣਾ?
ਨਹੀਂ ਹੁੰਦੀ ਹੈ ਜੀ ਮੈਲਟ, ਨਾਲ ਨਾਲ ਹੀ ਇਹਦਾ ਟੈਂਪਰੇਚਰ ਬੰਨੀ ਜਾਈਦਾ ਵਾ ਜੀ।
ਅੱਛਾ। ਤੇ ਕਿੰਨੇ ਟੈਂਪਰੇਚਰ ਤੇ ਰੱਖਣੀ ਪੈਂਦੀ ਹੈ?
ਇਹ ਜੀ kulfi ਦੇ ਅਕੋਰਡਿੰਗ ਦੇ ਹਿਸਾਬ ਨਾਲ ਹੁੰਦਾ ਵਾ, ਜਿੱਦਾਂ ਮੌਸਮ ਹੋਊ ਉਸ ਅਕੋਰਡਿੰਗ ਦੇ ਹਿਸਾਬ ਨਾਲ ਹੁੰਦਾ ਵਾ ਜੀ।
ਇਹਦੇ 'ਚ ਕੀ ਆ ਭਾਜੀ?
ਇਹ 'ਚ ਭਾਈ ਇਹ ਕਤੀਰਾ ਗੂੰਦ ਜੀ, ਇਹਦੇ ਉੱਪਰ ਪਊਗੀ।
ਇਹ ਤਿਆਰ ਕਰਕੇ ਰੱਖਦੇ ਜੀ ਪਹਿਲੋਂ ਨਾਲ, ਹਨਾ?
ਹਾਂਜੀ।
ਠੀਕ ਹੈ।
ਤੇ ਇਹ ਫਲੂਦਾ ਜੀ, ਇਹ ਵੀ ਉੱਪਰ ਪਊਗਾ।
ਇਹ ਵੀ ਆਪ ਤਿਆਰ ਕਰਦੇ ਜੀ?
ਹਾਂਜੀ, ਇਹ ਵੀ ਆਪ ਤਿਆਰ ਕਰੀਦਾ ਤੇ ਇਹ ਗੂੰਦ ਵੀ ਆਪ ਤਿਆਰ ਕਰੀਦਾ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਪਏਗਾ ਜੀ ਇਹ ਸ਼ਰਬਤ।
ਇਹ ਕਾਹਦਾ ਸ਼ਰਬਤ ਜੀ?
ਇਹ ਮਿੱਠਾ ਹੈ ਜੀ, ਸਿਰਫ ਚਾਣੀ ਦਾ, ਖੰਡ ਦਾ।
ਠੀਕ ਹੈ ਜੀ।
ਠੀਕ ਹੈ, ਇਹ ਵੀ ਆਪ ਬਣਾਈਦਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਪਏਗਾ ਤੁਹਾਡਾ ਰੂਹ ਅਫਜ਼ਾ।
ਰੂਹ ਅਫਜ਼ਾ, ਠੀਕ ਹੈ।
ਹਾਂਜੀ।
ਇਹ ਨਾਲ ਉੱਪਰ ਫਲੇਵਰ ਵਾਸਤੇ ਪਾਉਂਦੇ ਜੀ?
ਹਾਂਜੀ, ਇਹ ਉੱਪਰ, ਹਾਂਜੀ, ਫਲੇਵਰ ਵਾਸਤੇ।
ਤੇ ਕਿਹੜੀ ਕਿਹੜੀ ਭਾਜੀ ਆਈਸਕ੍ਰੀਮ ਹੁੰਦੀ ਹੈ ਜੀ ਕੋਲ?
ਇਹ ਭਾਈ ਆਪਣੇ ਕੋਲ ਇਸ ਟਾਈਮ ਹੈਗੀ ਆ ਦੋ, ਇੱਕ ਹੈਗੀ ਜੀ ਸਿੰਪਲ, ਇੱਕ ਹੈਗੀ ਜੀ ਕੇਸਰ ਕਾਜੂ ਵਾਲੀ। ਤੁਹਾਡੀ ਪੈਕ ਕਰਨੀ ਹੈ?
ਸਭ ਪੈਕ ਕਰ ਦਿਓ। ਮਿੱਠਾ ਬਿਲਕੁਲ ਹਿਸਾਬ ਨਾਲ ਪਾਣਾ।
ਤੇ ਭਾਜੀ, ਕਿਵੇਂ ਦਾ ਟੇਸਟ ਹੁੰਦਾ ਹੈ ਜੀ ਇਹਨਾਂ ਦਾ?
ਠੀਕ ਹੈ, ਵਧੀਆ ਟੇਸਟ ਹੁੰਦਾ ਹੈ।
ਕਿੰਨੇ ਟਾਈਮ ਤੋਂ ਆਉਂਦੇ ਜੀ ਤੁਸੀਂ ਇਹਨਾਂ ਕੋਲ?
ਇਹਦੇ ਇਹਨਾਂ ਦੇ ਗੁਆਂਢੀ ਆ, 49 ਸਾਲ ਦੇ ਹੋ ਗਏ, ਇੱਥੇ ਖਾਈ ਦੀ kulfi.
ਠੀਕ ਹੈ ਜੀ। ਜਦੋਂ ਦਿਲ ਕਰਦਾ ਉਦੋਂ ਆ ਜਾਈਦਾ।
ਹਾਂਜੀ।
ਠੀਕ ਹੈ ਜੀ।
ਮਿੱਠਾ ਹਿਸਾਬ ਨਾਲ ਪਵਾ ਲਈਦਾ, ਮਿੱਠਾ ਜ਼ਿਆਦਾ ਹੋਵੇ ਫਿਰ ਸ਼ੂਗਰ ਦਾ, ਅੱਜ ਕੱਲ੍ਹ ਹਰ ਘਰ 'ਚ ਸ਼ੂਗਰ ਦੀ ਪ੍ਰੋਬਲਮ ਹੈ।
ਤੇ ਮਿੱਠਾ ਲਾਈਟ ਪਾਉਂਦੇ ਆ ਨਾ ਇਹ?
ਹਾਂਜੀ।
ਭਾਈ ਇਹ ਕੇਸਰ ਕਾਜੂ ਵਾਲੀ ਹੈ ਜੀ। ਇਹ ਤੁਹਾਨੂੰ ਅਸੀਂ ਤਿਆਰ ਕਰਕੇ ਵਿਖਾਵਾਂਗੇ ਸਾਡੀ ਸਪੈਸ਼ਲ kulfi.
ਠੀਕ ਹੈ ਭਾਜੀ। ਇਹ ਭਾਜੀ ਕੀ ਪ੍ਰਾਈਸ ਕੀ ਜੇ ਰੱਖਿਆ ਇਹਦਾ ਤੁਸੀਂ?
ਭਾਈ ਜਿਹੜੀ ਕੇਸਰ ਕਾਜੂ ਵਾਲੀ ਉਹ 70 ਰੁਪਏ ਦੀ ਜੀ। ਠੀਕ ਹੈ ਜੀ।
ਠੀਕ ਹੈ ਜੀ।
ਜਿਹੜੀ ਸਿੰਪਲ kulfi ਹੈ ਜੀ ਉਹ ਵੀ 50 ਰੁਪਏ ਦੀ ਜੀ।
ਓਕੇ।
ਹੈ ਉਹ ਵੀ ਸਾਡੇ ਟੇਸਟ ਉਹਦਾ ਵੀ ਹੋਊਗਾ ਜੀ, ਬਟ ਇਹ ਸਾਡੀ ਸਪੈਸ਼ਲ ਵਾ ਜੀ।
ਓਕੇ।
ਕੇਸਰ ਕਾਜੂ ਵਾਲੀ ਹੈ ਸਾਡੀ, ਉਹ ਵੀ ਸਿੰਪਲ ਵੀ ਸਪੈਸ਼ਲ ਹੈ ਜੀ।
ਠੀਕ ਹੈ ਜੀ। ਵਾਹ ਜੀ ਵਾਹ। ਅੱਛਾ, ਇਹ ਕੀ ਆ ਗਿਆ ਜੀ ਹੁਣ?
ਇਹ ਆ ਗਿਆ ਭਾਈ ਫਲੂਦਾ ਸਾਡਾ।
ਅੱਛਾ, ਫਲੂਦਾ ਆ ਗਿਆ ਇਹ।
ਫਲੂਦਾ ਆ ਗਿਆ ਜੀ। ਉਸ ਤੋਂ ਬਾਅਦ ਭਾਈ ਅਸੀਂ ਪਾਵਾਂਗੇ ਇਹ 'ਚ ਕਤੀਰਾ ਗੂੰਦ। ਠੀਕ ਹੈ ਜੀ।
ਵਾਹ ਜੀ ਵਾਹ।
ਉਸ ਤੋਂ ਬਾਅਦ ਭਾਈ ਪਾਵਾਂਗੇ ਸ਼ਰਬਤ।
ਇਹ ਮਿੱਠੇਪਨ ਲਈ ਹੈ ਕਿ ਜਾਂ ਸ਼ਰਬਤ ਕਾਹਦਾ ਹੁੰਦਾ ਜੀ?
ਹਾਂਜੀ, ਇਹ ਭਾਈ ਇਹ ਖੰਡ ਦਾ ਹੁੰਦਾ ਜੀ, ਆਪ ਬਣਾਇਆ ਹੁੰਦਾ ਕੱਲੀ ਖੰਡ ਦਾ।
ਠੀਕ ਹੈ ਜੀ।
ਇਸ ਤੋਂ ਬਾਅਦ ਪਾਵਾਂਗੇ ਭਾਈ ਰੂਹ ਅਫਜ਼ਾ ਫਲੇਵਰ ਵਾਸਤੇ।
ਵਾਹ ਜੀ ਵਾਹ।
ਲਓ ਭਾਜੀ, ਚੈੱਕ ਕਰਕੇ ਦਿਖਾਓ।
ਤੇ ਹੋ ਗਈ ਭਾਜੀ ਪਲੇਟ ਰੈਡੀ।
ਹਾਂਜੀ, ਰੈਡੀ ਹੋ ਗਈ। ਹਾਂਜੀ,
ਤੇ ਭਾਜੀ ਲੋਕੇਸ਼ਨ ਆਪਣੀ ਦੱਸ ਦਿਓ ਇੱਕ ਵਾਰੀ, ਜੇ ਕਿਸੇ ਨੇ ਜਗ੍ਹਾ ਤੇ ਆਉਣਾ ਹੋਵੇ ਤੇ।
ਇਹ ਭਾਜੀ ਜਹਾਜ਼ ਚੌਂਕ ਨੀਅਰ ਗੋਲਡਨ ਕ੍ਰਸਟ ਦੇ ਬਿਲਕੁਲ ਆਪੋਜ਼ਿਟ 'ਚ, ਠੀਕ ਹੈ ਜੀ,
ਇਹ ਗੋਲਡਨ ਕਰਸਟ ਦੇ ਬਿਲਕੁਲ ਆਪੋਜ਼ਿਟ ਹੈ ਨਾ?
ਬਿਲਕੁਲ ਆਪੋਜ਼ਿਟ 'ਚ। ਹਾਂਜੀ, ਪੰਜਾਬ ਨੈਸ਼ਨਲ ਬੈਂਕ ਦੇ ਲਾਗੇ ਬਿਲਕੁਲ, ਠੀਕ ਹੈ।
ਠੀਕ ਹੈ ਜੀ।
ਲਓ ਮੇਰੇ ਫੋਨ ਨੰਬਰ ਜੀ 7340980580।
ਤੇ ਕੋਈ ਫੋਨ ਨੰਬਰ ਭਾਜੀ ਆਪਣਾ ਦੱਸ ਦਿਓ ਜੇ ਕਿਸੇ ਨੂੰ ਲੋਕੇਸ਼ਨ ਨਾ ਲੱਭੇ ਤੇ।
ਫਿਰ ਤੇ ਕਰੀ ਨੋਟ ਕਰਾ ਦਿੰਦੇ, 7340980580 ਨੰਬਰ, ਜਦੋਂ ਮਰਜ਼ੀ ਕਾਲ ਕਰੋ।
ਠੀਕ ਹੈ ਵੀਰ ਜੀ, ਓਕੇ ਜੀ।
ਲਓ ਭਾਜੀ, ਪਲੇਟ ਹੋ ਗਈ ਜੀ ਰੈਡੀ, ਖਾ ਕੇ ਦੱਸੋ ਕਿੱਦਾਂ ਦੀ ਲੱਗੀ ਤੁਹਾਨੂੰ।
kulfi ਵੀਰ ਨੇ ਤਿਆਰ ਕਰ ਦਿੱਤੀ ਆ ਤੇ ਕਤੀਰਾ ਅੰਗੂਰ ਦੇ ਉੱਪਰ ਫਲੂਦਾ ਪਾ ਕੇ ਵੀਰ ਹੋਣਾ ਨੇ ਤਿਆਰ ਕੀਤੀ ਆ ਜੀ ਮਟਕੇ ਵਾਲੀ kulfi. ਤੇ ਲਓ ਜੀ, ਟੇਸਟ ਕਰਕੇ ਚੈੱਕ ਤੁਹਾਨੂੰ ਦੱਸਦੇ ਆ ਕਿਵੇਂ ਦਾ ਆ। ਬਹੁਤ ਵਧੀਆ ਟੇਸਟ ਆ ਜੀ, ਇੱਕ ਬਾਈਟ ਹੋਰ ਬਣਦੀ ਆ। ਬਹੁਤ ਟੇਸਟ ਬਹੁਤ ਵਧੀਆ ਜੀ ਇਹਨਾਂ ਦਾ। ਜਿਹੜੀ ਆ kulfi ਆ ਕਾਫੀ ਖੋਏ ਵਾਲੀ ਆ ਤੇ ਕੇਸਰ ਵਗੈਰਾ ਇਹਨਾਂ ਨੇ ਪਾਇਆ ਵਿੱਚ ਤੇ ਬਹੁਤ ਵਧੀਆ ਟੇਸਟ ਆ ਜੀ। ਬਾਕੀ ਜਿੰਨੇ ਵੀ ਇਹਨਾਂ ਕੋਲ ਆਈਸਕ੍ਰੀਮ ਖਾਣ ਆਉਣਾ ਤੇ ਜ਼ਰੂਰ ਭਾਜੀ ਉਹਨਾਂ ਨੇ ਲੋਕੇਸ਼ਨ ਵੀਡੀਓ 'ਚ ਦੱਸੀ ਆ ਤੇ ਜ਼ਰੂਰ ਆ ਕੇ ਇਹਨਾਂ ਕੋਲ ਮਟਕੇ ਵਾਲੀ ਜਿਹੜੀ kulfi ਤੁਸੀਂ ਟਰਾਈ ਕਰ ਸਕਦੇ ਜੇ। ਗੁਰਦਾਸਪੁਰ ਦੀ ਸਭ ਤੋਂ ਫੇਮਸ ਧਰਮਪਾਲ ਆਈਸਕ੍ਰੀਮ ਵਾਲੇ, matka kulfi ਵਾਲੇ, ਤੇ ਇਹਨਾਂ ਦੀ ਸ਼ੌਪ ਆ ਤੇ ਜ਼ਰੂਰ ਇੱਥੇ ਆ ਕੇ ਤੁਸੀਂ ਮਟਕੇ ਵਾਲੀ kulfi ਟਰਾਈ ਕਰ ਸਕਦੇ ਜੇ। ਤੇ ਬਾਕੀ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਉਹਦੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਫਿਨਿਸ਼ ਕਰ ਲਈ ਜੀ ਆਪਣੀ ਮਟਕੇ ਵਾਲੀ kulfi ਤੇ ਬਾਕੀ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।